ਤੁਸੀਂ ਦੇਖ ਰਹੇ ਹੋ DainikSavera। ਜਿਸ ਨਹਿਰ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਕਰੀਬ ਵੇਖਿਆ ਜਾ ਸਕਦਾ ਕਿ ਕਾਫੀ ਸਾਲਾਂ ਤੋਂ ਇਸ ਨਹਿਰ ਵਿੱਚ ਪਾਣੀ ਨਹੀਂ ਸੀ ਆਇਆ। ਇਹ ਰਾਜਵਾਹਨ ਤੇ ਖੜੇ ਹਾਂ ਆਪਾਂ। ਸੋ ਇੱਥੇ ਪਾਣੀ ਆਉਣ ਦੇ ਨਾਲ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਵੀ ਹੈ, ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਸੂਏ ਦਾ ਪਾਣੀ ਜਿਹੜਾ ਵਾ ਉਹ ਖੇਤਾਂ ਨੂੰ ਲਾਇਆ ਜਾ ਰਿਹਾ। ਸਾਡੇ ਨਾਲ ਨੇ ਕਿਸਾਨ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਦਵਿੰਦਰ ਸਿੰਘ ਜੀ। ਬਹੁਤ ਭਾ ਚੰਗਾ ਹੋਇਆ ਜਿਹੜਾ ਹੁਣ ਨਹਿਰ 'ਚ ਪਾਣੀ ਆਉਣ ਲੱਗਾ। ਵੀਹਾਂ ਸਾਲਾਂ ਬਾਅਦ ਸਾਡੀ ਨਹਿਰ 'ਚ ਪਾਣੀ ਆਇਆ, ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀ। ਬੰਬੀ ਦਾ ਪਾਣੀ, ਨਹਿਰ ਦਾ ਪਾਣੀ ਬਹੁਤ ਜ਼ਿਆਦਾ ਵਧੀਆ। ਨਹਿਰ ਤੇ ਝਾੜ ਹੀ ਫਰਕ ਪਏਗਾ, ਹਰ ਇੱਕ ਚੀਜ਼ ਦੇ ਪਾਣੀ ਨਹਿਰ 'ਚ ਵਧੀਆ।
ਤੇ ਗੱਲ ਕੀਤੀ ਜਾਵੇ ਜਿਹੜੇ ਨਹਿਰ ਦਾ ਪਾਣੀ ਆ, ਉਹਦੇ ਫਾਇਦੇ ਕੀ ਆ?
ਫਾਇਦੇ ਤੇ ਕੈਂਸਰ ਦਾ ਰੋਗ ਘਟੂਗਾ, ਬਾਕੀ ਇਹਦੇ 'ਚ ਪਾਣੀ ਹੋਰ ਕਈ ਕੰਮ ਹੋ ਜਾਂਦੇ ਤੇ ਮਤਲਬ ਵੀ ਕਈ ਬਿਮਾਰੀਆਂ ਘਟਣਗੀਆਂ ਇਹ ਤੋਂ। ਫਸਲ ਵਾਸਤੇ ਵੀ ਚੰਗਾ, ਡੰਗਰਾਂ ਦੇ ਪੀਣ ਵਾਸਤੇ ਚੰਗਾ, ਹਰ ਇੱਕ ਕੰਮ ਵਾਸਤੇ ਚੰਗਾ।
ਪਾਣੀ ਦਾ ਲੈਵਲ ਵੱਧਦਾ।
ਲੈਵਲ ਵੱਧਦਾ, ਉੱਚਾ ਹੋਊਗਾ ਲੈਵਲ।
ਇੱਕ ਕਿਸਾਨ ਹੋਰ ਸਾਡੇ ਨਾਲ, ਆਪਾਂ ਉਹਨਾਂ ਕੋਲ ਜਾਣਾਂਗੇ। ਜਿਹੜੀ ਇਸ ਵਾਰ ਫਸਲ ਜਿਹੜੀ ਝੋਨੇ ਦੀ ਉਹ ਲਾਈ ਗਈ ਆ, ਤੇ ਉਹ ਕਿਸ ਤਰ੍ਹਾਂ ਨਹਿਰੀ ਪਾਣੀ ਦੇ ਨਾਲ ਲਾਈ ਗਈ ਆ ਜਾਂ ਬੰਬੀ ਦੇ ਨਾਲ?
ਨਹਿਰੀ ਪਾਣੀ ਦੇ ਨਾਲ ਰਹੀ ਹੈ ਜੀ। ਅਸੀਂ ਸਾਨੂੰ ਬਹੁਤ ਫਾਇਦਾ ਆਇਆ। ਮੋਟਰਾਂ ਸਾਡੀਆਂ ਬੰਦ ਪਈਆਂ ਜੇ, ਅਸੀਂ ਨਹਿਰ ਦਾ ਪਾਣੀ ਯੂਜ਼ ਕਰਨੇ। ਪੱਠਿਆਂ ਨੂੰ ਪਾਣੀ ਉਹ ਲਾਉਣ ਡਏ ਆ, ਝੋਨੇ ਨੂੰ ਪਾਣੀ ਉਹ ਲਾਉਣ ਡਏ, ਸਾਰਾ ਪਾਣੀ ਨਹਿਰ ਦਾ ਵਰਤਣੇ ਆ ਜੀ ਅਸੀਂ। ਬਸ ਇਹ ਸਾਡੀ ਇਸ ਅੱਗੇ ਸਰਕਾਰ ਇਹ ਬੇਲਦਾਰ ਉਹ ਕੰਮ ਸਹੀ ਕਰਨ ਆਪਣਾ, ਉਹ ਨਹੀਂ ਕਰਨ ਦੇ ਸਹੀ, ਨਾ ਕੋਈ ਫੇਰਾ ਮਾਰਦਾ ਤੇ ਨਾ ਕੋਈ ਆਉਂਦੇ ਜੇ। ਤਾਂ ਪਾਣੀ ਬਹੁਤ ਆ ਰਿਹਾ ਨਹਿਰ 'ਚ, ਇਹ ਨਹੀਂ ਪਾਣੀ ਦੀ ਕਮੀ, ਪਾਣੀ ਬਹੁਤ ਆ ਰਿਹਾ।
ਇਹਦੇ ਨਾਲ ਗੱਲ ਕੀਤੀ ਜਾਵੇ, ਜਿੱਦਾਂ ਫਿਲਟਰਾਂ ਦੇ ਪਾਣੀ ਅੱਗੇ ਚੱਲਦੇ ਸੀ ਤੇ ਹੁਣ ਇਹਦੇ ਨਾਲ ਫਰਕ ਪਏਗਾ ਪਾਣੀ?
ਹਾਂ, ਉਹ ਪਏਗਾ ਜੀ, ਬਿਮਾਰੀ ਘਟਣੀ ਹੈ ਜੀ। ਹਾਂਜੀ, ਫਿਲਟਰ ਪਾਣੀ ਉਹ ਤਾਂ ਫਰਕ ਪੈਣਾ ਪੈਣਾ ਆਟੋਮੈਟਿਕ, ਸਾਡੇ ਲੈਵਲ ਵਧ ਗਿਆ ਨਾਲ ਜ਼ਮੀਨ ਦਾ।
ਤੁਸੀਂ ਇਸ ਗੱਲ ਤੋਂ ਬਿਲਕੁਲ ਬਿਲਕੁਲ ਖੁਸ਼ ਹੋ ਵੀ ਇਹ ਜਿਹੜਾ ਸਰਕਾਰ ਦਾ?
ਹਾਂ, ਖੁਸ਼ ਹੋਏ ਹਾਂ। ਭਗਵੰਤ ਮਾਨ ਨੇ ਬਹੁਤ ਵਧੀਆ ਕੀਤਾ ਜੀ, ਬਹੁਤ ਪੈਸਾ ਲਾਇਆ, ਸਾਡੇ ਖਾਲ ਪਾਏ ਆਪ ਨੇ, ਜੇਸੀਬੀ ਲਾ ਕੇ ਪਾਏ ਆ। ਹਜ਼ਾਰ ਹਜ਼ਾਰ ਰੁਪਏ ਘੰਟਾ ਜੇਸੀਬੀ ਲੈਂਦੀ ਉਹਨਾਂ ਕੋਲ। ਇੰਨੇ ਵਧੀਆ ਖਾਲ ਪਾ ਕੇ ਤੇ ਬਹੁਤ ਵਧੀਆ ਕੰਮ ਕੀਤਾ ਜੀ ਉਹਨਾਂ। ਨਹਿਰਾਂ ਸਫਾਈ ਵੀ ਬੜੀ ਹੋਈ ਹੈ ਜੀ।
ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਵੀ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਇੱਥੇ ਲਿਆਂਦਾ ਗਿਆ ਵਾ। ਭਾਵੇਂ ਕਿ ਅਹ, ਬਹੁਤ ਸਾਰੀਆਂ ਸਰਕਾਰਾਂ ਆਈਆਂ ਵੀ, ਲੇਕਿਨ ਨਹਿਰੀ ਵਿਭਾਗ ਤੇ ਕਿਸੇ ਨੇ ਜ਼ਿਆਦਾ ਕੰਮ ਨਹੀਂ ਕੀਤਾ। ਸਾਡੇ ਨਾਲ ਨੇ ਕਿਸਾਨ ਜਸਬੀਰ ਸਿੰਘ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਨਹਿਰੀ ਪਾਣੀ ਇਸ ਟਾਈਮ ਆਇਆ, ਤੁਹਾਡੇ ਵੱਲੋਂ ਝੋਨਾ ਵੀ ਜਿਹੜਾ ਨਹਿਰੀ ਪਾਣੀ ਨਾਲ ਲਾਇਆ ਗਿਆ, ਇਹਦਾ ਤੁਹਾਨੂੰ ਕੀ ਫੈਸਿਲਿਟੀ ਹੋਈ ਹੈ?
ਇਹਦਾ ਬਹੁਤ ਫਾਇਦੇ ਹੋਏ ਆ ਜੀ। ਨਹਿਰ ਦਾ ਪਾਣੀ ਲੱਗਣ ਕਰਕੇ ਵੇਖ ਲਓ ਸਾਡੀ ਮੋਟਰ ਬੰਦ ਪਈ ਐ ਇਸ ਟਾਈਮ, ਲੋੜ ਹੀ ਨੀ, ਪਾਣੀ ਵਾਧੂ ਆਉਣ ਡਿਆ, ਮੋਗੇ ਚੱਲਣ ਡਿਆ, ਬ- ਪਾਣੀ ਵੱਧ ਆਉਣ ਡਿਆ, ਬਹੁਤ ਵਧੀਆ। ਨਾਲੇ ਪਾਣੀ ਨ- ਨਲਕਿਆਂ ਦਾ ਵੀ ਉੱਤੇ ਆਉਂਦਾ ਜਾਂਦਾ, ਫਰਕ ਪੈਂਦਾ ਜਾਂਦਾ ਹੈ। ਤੇ ਵਧੀਆ ਹੁਣ ਹੋ ਗਿਆ, ਬਹੁਤ ਵਧੀਆ ਹੋਇਆ।
ਜਿਸ ਤਰੀਕੇ ਨਾਲ ਪਹਿਲਾਂ ਗੱਲ ਕੀਤੀ ਜਾਂਦੀ ਸੀ ਕਿ ਪੰਜਾਬ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਡੂੰਘਾ ਹੋ ਗਿਆ ਵਾ, ਸੋ ਇਹਨਾਂ ਦਾ ਕਹਿਣਾ ਵਾ ਕਿ ਜਿਹੜਾ ਧਰਤੀ ਹੇਠਲਿਆ ਪਾਣੀ ਆ ਉਹਦਾ ਪੱਧਰ ਵੀ ਉੱਪਰ ਹੁੰਦਾ ਜਾ ਰਿਹਾ, ਜਿਸ ਦੇ ਨਾਲ ਅਹ, ਨਾਲ ਦੇ ਨਾਲ ਪਾਣੀ ਦਾ ਟੀਡੀਐਸ ਵੀ ਘਟੇਗਾ, ਜਿਸ ਨਾਲ ਬਿਮਾਰੀਆਂ ਜਿਹੜੀਆਂ ਉਹ ਘੱਟ ਲੱਗਣਗੀਆਂ। ਤੇ ਜੇ ਗੱਲ ਕੀਤੀ ਜਾਵੇ, ਪਹਿਲਾਂ ਤਾਂ ਫਿਲਟਰ ਦੇ ਪਾਣੀ ਤੋਂ ਬਿਨਾਂ ਤਾਂ ਜਿਹੜਾ ਵਾ ਪਾਣੀ ਪੀਤਾ ਹੀ ਨਹੀਂ ਸੀ ਜਾਂਦਾ ਇਹਨਾਂ ਜ਼ਿਆਦਾ।
ਨਹੀਂ, ਜਦੋਂ ਦੀ ਨਹਿਰ ਆਉਂਦੀ ਪਾਣੀ ਬਹੁਤ ਵਧੀਆ ਹੋ ਗਿਆ, ਸਾਡੇ ਨਲਕਿਆਂ ਦਾ ਵੀ ਪਾਣੀ ਉੱਤੇ ਹੋ ਗਿਆ, ਪਾਣੀ ਸਾਫ਼ ਆਉਂਦਾ ਪੀਣ ਦੇ ਲਾਇਕ, ਬਹੁਤ ਵਧੀਆ ਹੋ ਗਿਆ।
ਬਹੁਤ ਫਾਇਦੇ ਹੋ ਗਏ।
ਸੋ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਚਿਹਰੇ ਦੇ ਉੱਤੇ ਜਿਸ ਤਰ੍ਹਾਂ ਖੁਸ਼ੀ ਆ, ਨਾਲ ਦੀ ਨਾਲ ਇਸ ਗੱਲ ਦਾ ਵੀ ਅ, ਗਰਵ ਆ ਕਿ ਸਾਡੀ ਜ਼ਮੀਨ ਹੇਠਲਾ ਪਾਣੀ ਜਿਹੜਾ ਬਚ ਰਿਹਾ ਵਾ। ਤੁਸੀਂ ਦੇਖ ਸਕਦੇ ਕਿ ਮੋਟਰ ਜਿਹੜੀ ਆ ਬਿਲਕੁਲ ਬੰਦ ਪਈ ਆ ਇਸ ਟਾਈਮ, ਜਿਹਦੇ ਨਾਲ ਪੰਜਾਬ ਦੇ ਅੰਦਰ ਬਿਜਲੀ ਦੀ ਜਿਹੜੀ ਕੀਮਤ ਅ, ਕਿੱਲਤ ਆ, ਬਿਜਲੀ ਦੀ ਕਿੱਲਤ ਆ ਜਿਹੜੀ, ਉਹ ਵੀ ਘੱਟ ਹੋਵੇਗੀ। ਤੇ ਇਹਦੇ ਨਾਲ ਦੀ ਨਾਲ ਵੇਖਿਆ ਜਾ ਸਕਦਾ ਕਿ ਨਹਿਰਾਂ ਦੇ ਕੰਢੇ ਦੇ ਉੱਤੇ ਜਿਹੜੇ ਪ- ਪ- ਪੇੜ ਪੌਦੇ ਆ, ਉਹ ਵੀ ਤੰਦਰੁਸਤ ਪੈਦਾ ਹੋਣਗੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।